ਦੋਸਤੋ, ਪਿਛਲੇ ਤਿੰਨ ਸੌ ਸਾਲ ਤੋਂ ਇਸ ਸਥਾਨ ਦੇ ਉੱਪਰ ਇੱਕ ਇੱਛਾਧਾਰੀ ਨਾਗ ਦੇਵਤਾ ਰਹਿੰਦਾ ਹੈ। ਪਿੰਡ ਵਾਲਿਆਂ ਦੇ ਦੱਸਣ ਦੇ ਮੁਤਾਬਕ ਇਹ ਕੋਈ ਮਨਘੜਤ ਕਹਾਣੀ ਨਹੀਂ ਹੈ।
ਠੀਕ ਹੈ।
ਲੀਕ ਜ਼ਰੂਰ ਦੇਖੀ ਹੈ ਜੀ, ਬਹੁਤ ਭਾਰੀ ਲੀਕ ਹੈ ਜੀ ਉਹਦੀ।
ਅੱਛਾ, ਲੀਹ ਦੇਖੀ ਹੈ।
ਹਾਂ, ਲੀਹ ਦੇਖੀ ਹੈ ਜੀ।
ਤੇ ਰਹਿੰਦੇ ਇੱਥੇ ਡੇਰੇ 'ਚ ਹੀ ਹੈ?
ਹਾਂ, ਰਹਿੰਦੇ ਡੇਰੇ 'ਚ।
ਨੇ
ਸੋ ਦੋਸਤੋ, ਆਪਾਂ ਖੜੇ ਹਾਂ ਡੇਰਾ ਬਾਬਾ ਦੁੱਧਾਧਾਰੀ ਜੀ, ਪਿੰਡ ਸੂਰਤੀਆ ਦੇ ਵਿੱਚ। ਸੋ ਦੋਸਤੋ, ਇਸ ਸਥਾਨ ਦੇ ਉੱਪਰ ਲੋਕਾਂ ਦੇ ਫਾਇਦੇ ਹੋ ਕੇ ਜਾਂਦੇ ਨੇ।
ਠੀਕ ਹੈ।
ਕੋਈ ਵੀ ਕਿਸੇ ਵੀ ਕਿਸਮ ਦੀ ਸੁੱਖਣਾ ਸੁੱਖ ਜੇ ਆਪਦੀ ਤੇ ਦੁੱਧ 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 ਚੜਾਉਣਾ ਪੈਂਦਾ ਜੀ ਉਹਦਾ।
ਅੱਛਾ, ਦੁੱਧ ਚੜਾ ਕੇ ਜਾਣਾ ਪੈਂਦਾ ਉਸੇ।
ਹਾਂ ਹਾਂ, ਦੁੱਧ ਚੜਾ ਕੇ ਜਾਣਾ ਪੈਂਦਾ।
ਸੋ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਦਾ ਫਾਇਦਾ ਹੋ ਸਕੇ। ਦੋਸਤੋ, ਇਸ ਸਥਾਨ ਦੇ ਉੱਪਰ ਸਿਰਫ ਤੁਹਾਨੂੰ ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਪਸ਼ੂ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ, ਤਾਂ ਸਿਰਫ ਦੁੱਧ ਚੜਾ ਕੇ ਜਾਣਾ ਪੈਂਦਾ ਹੈ ਤੇ ਪਸ਼ੂ ਦੀ ਹਰ ਤਰ੍ਹਾਂ ਦੀ ਸਮੱਸਿਆ ਘਰ ਦੇ ਵਿੱਚ ਦੂਰ ਹੋ ਜਾਂਦੀ ਹੈ। ਇਸ ਤੋਂ ਇਲਾਵਾ ਜੇਕਰ ਤੁਹਾਡੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਮੱਸਿਆ, ਤੁਹਾਡਾ ਵਿਆਹ ਸ਼ਾਦੀ ਨਹੀਂ ਹੁੰਦਾ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਰੁਕਾਵਟ ਹੈ ਕਿਸੇ ਵੀ ਤਰ੍ਹਾਂ ਦੇ ਕੰਮ ਦੇ ਵਿੱਚ, ਸੋ ਦੋਸਤੋ, ਇੱਥੇ ਸੁੱਖੀ ਹੋਈ ਹਰ ਸੁੱਖਣਾ ਪੂਰੀ ਹੁੰਦੀ ਹੈ।
ਨੇੜੇ ਤੇੜੇ
ਦੇ ਦਸ ਪਿੰਡ ਇਸ ਦੀ ਮੰਨਤਾ ਲਈ ਆਉਂਦੇ ਨੇ ਤੇ ਇਸ ਦੇ ਮਤਲਬ ਸ਼ਰਧਾ ਦੇ ਮੁਤਾਬਕ ਜੋ ਵੀ ਇੱਥੇ ਇੱਥੇ ਆ ਕੇ ਮੱਥਾ ਟੇਕ ਕੇ ਜਾਂਦਾ ਹੈ ਜਾਂ ਸੁੱਖਣਾ ਸੁੱਖ ਕੇ ਜਾਂਦਾ ਹੈ, ਤਾਂ ਉਹਦੀ ਹਰ ਸੁੱਖਣਾ ਪੂਰੀ ਹੁੰਦੀ ਹੈ। ਸੋ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਵੱਧ ਤੋਂ ਵੱਧ ਆਪਣੇ ਲੋਕਾਂ ਤੱਕ ਪਹੁੰਚਾਓ ਤਾਂ ਕਿ ਕਿਸੇ ਦਾ ਫਾਇਦਾ ਹੋ ਸਕੇ। ਆਪਾਂ ਦੇਖਦੇ ਹਾਂ ਵੀ ਘਰ ਦੇ ਵਿੱਚ ਪਸ਼ੂਆਂ ਦੀ ਸਮੱਸਿਆ ਆਮ ਰਹਿੰਦੀ ਹੈ, ਤਾਂ ਪਸ਼ੂਆਂ ਦੀ ਸਮੱਸਿਆ ਇੱਥੇ ਆ ਕੇ ਜੜੋਂ ਖਤਮ ਹੋ ਜਾਂਦੀ ਹੈ ਤੇ ਸੁੱਖਣਾ ਪੂਰੀ ਹੋਣ ਤੋਂ ਬਾਅਦ ਆਪਾਂ ਨੂੰ ਉਸ ਪਸ਼ੂ ਦਾ ਦੁੱਧ ਚੜਾ ਕੇ ਜਾਣਾ ਪੈਂਦਾ ਹੈ। ਆਪਣੇ ਨਾਲ ਹੁਣ ਕੁਝ ਇਸ ਸਥਾਨ ਦੇ ਸੇਵਾਦਾਰ ਹੋਣਗੇ ਜੋ ਕਿ ਸਾਰੀ ਜਾਣਕਾਰੀ ਦੇਣਗੇ ਤੇ ਇਸ ਦੇ ਇਤਿਹਾਸ ਬਾਰੇ ਚਾਨਣਾ ਪਾਉਣਗੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ Sandeep gharangna ਤੇ ਆਪਾਂ ਪਿੰਡ ਸੂਰਤਕੇ ਦੇ ਵਿੱਚ ਖੜੇ ਆ, ਇਤਿਹਾਸਕ ਛਪੜੀ ਦੇ ਵਿੱਚ, ਜਿੱਥੇ ਇੱਕ ਮਤਲਬ ਇੱਛਾਧਾਰੀ ਨਾਗ ਦੇਵਤਾ ਰਹਿੰਦੇ ਨੇ। ਪਿਛਲੇ ਦੋ ਤਿੰਨ ਸਾਲ, ਸੌ ਸਾਲ ਤੋਂ ਪੁਰਾਣੇ ਨੇਗੇ ਤੇ ਸਿਰਫ ਕਰਮ ਵਾਲੇ ਨੂੰ ਦਿਖਾਈ ਦਿੰਦਾ। ਤੇ ਸਾਡੇ ਨਾਲ ਬਾਈ ਜੀ ਹੋਣਗੇ। ਬਾਈ ਜੀ, ਕੀ ਹਾਲ ਚਾਲ?
ਠੀਕ ਹੈ ਜੀ ਬਾਈ ਜੀ, ਸਤਿ ਸ੍ਰੀ ਅਕਾਲ।
ਬਾਈ ਜੀ, ਆਪਣਾ ਨਾਮ ਦੱਸੋ ਸਾਰਿਆਂ ਤੋਂ ਪਹਿਲਾਂ।
ਨਾਮ ਬੁੱਧ ਸਿੰਘ ਹੈ ਜੀ ਆਪਣਾ।
ਬੁੱਧ ਸਿੰਘ।
ਹਾਂਜੀ ਹਾਂ ਜੀ, ਹਾਂਜੀ ਹਾਂ, ਸੂਰਤਕੇ ਦੇ ਜੀ।
ਤੇ ਬਾਈ ਇੱਥੇ ਹੋਈ ਤੁਸੀਂ ਸੂਰਤਕੇ ਦੇ ਰਹਿਣ ਵਾਲੇ ਹੋ? ਤੇ ਬਾਈ ਆਪਣੇ ਸੱਚੀ ਗੱਲ ਆ ਵੀ ਇਹ ਇੱਥੇ ਨਾਗ ਦੇਵਤਾ ਇੱਕ?
ਹੈਗਾ ਜੀ, ਹਾਂ, ਜਮਾ ਹੈਗਾ ਜੀ।
ਠੀਕ ਹੈ। ਸੋਨੂੰ ਦਿਖਾਈ ਦਿੱਤੇ ਆ ਕਦੇ?
ਨਾ, ਸਾਨੂੰ ਤਾਂ ਕਦੇ ਨਹੀਂ ਦਿਖਾਈ ਦਿੱਤਾ ਜੀ।
ਠੀਕ ਹੈ।
ਲੀਕ ਜ਼ਰੂਰ ਦੇਖੀ ਹੈ ਜੀ, ਬਹੁਤ ਭਾਰੀ ਲੀਕ ਹੈ ਜੀ ਉਹਦੀ।
ਅੱਛਾ, ਲੀਹ ਦੇਖੀ ਹੈ।
ਹਾਂ, ਲੀਹ ਦੇਖੀ ਹੈ ਜੀ।
ਤੇ ਰਹਿੰਦੇ ਇੱਥੇ ਡੇਰੇ 'ਚ ਹੀ ਹੈ?
ਹਾਂ, ਰਹਿੰਦੇ ਡੇਰੇ 'ਚ ਜੀ।
ਨੇ ਮਤਲਬ ਨੇੜੇ ਤੇੜੇ ਰਹਿੰਦੇ ਹੋਣਗੇ, ਹਨਾ?
ਹਾਂ, ਨੇੜੇ ਤੇੜੇ ਹੋਣਗੇ ਜੀ।
ਤੇ ਬਾਈ ਕਿੰਨੇ ਬੰਦਿਆਂ ਨੂੰ ਅੱਜ ਤੱਕ ਦਿਖਾਈ ਦੇ ਚੁੱਕੇ ਆ?
ਦਿਖਾਈ ਤਾਂ ਕਈ ਨੂੰ ਇੱਧਰ ਆ ਸਾਡੇ ਗੁਆਂਢੀ ਆ
ਅੱਛਾ,
ਆ ਮੱਖਣ ਬਵਾ ਬਵਾ ਕੇ ਵੱਜਦੇ ਨਾ, ਇਹਨਾਂ ਦੇ ਵੱਡੇ ਮੁੰਡੇ ਨੂੰ ਦਿਖਾਈ ਦਿੱਤੇ, ਉਹ ਵੀ ਉਹ ਵੀ ਕਾਲ ਕਰ ਗਿਆ ਜੀ ਹੁਣ।
ਠੀਕ ਹੈ।
ਨਹੀਂ ਆਪਾਂ ਉਹਨੂੰ ਪੁੱਛ ਲੈਂਦੇ।
ਅੱਛਾ, ਮਤਲਬ ਕਹਿ ਕਹਿੰਦੇ ਆ ਤਾਂ ਵੀ ਕਰਮ ਵਾਲਿਆਂ ਨੂੰ ਦਿਖਾਈ ਦਿੰਦਾ।
ਹਾਂ ਹਾਂ, ਕਰਮਾਂ ਨੂੰ ਦਿਖਾਈ ਦਿੰਦਾ ਜੀ।
ਤੇ ਬਾਈ ਕਹਿੰਦੇ ਇੱਥੋਂ ਲੋਕਾਂ ਦੇ ਫਾਇਦੇ ਵੀ ਹੁੰਦੇ ਆ ਇਸ ਧਾਰਮਿਕ ਸਥਾਨ ਤੋਂ, ਜਿਵੇਂ ਦੱਸੋ ਬਈ ਕਿਹੜੇ ਕਿਹੜੇ ਆਪਣੇ ਫਾਇਦੇ ਹੁੰਦੇ ਇੱਥੋਂ?
ਹਾਂ, ਫਾਇਦੇ ਬਹੁਤ ਹੁੰਦੇ ਆ ਜੀ। ਜੇ ਕਿਸੇ ਦਾ ਪਸ਼ੂ ਨਾ ਸਮਰਦਾ ਹੋਵੇ, ਸਮਰੇ ਹੋਏ ਸਮਝ ਲੈ ਜੋ ਸੂਪ ਆਪਦੀ ਸੁੱਖਣਾ ਸੁੱਖ ਲੇ ਕੋਈ ਕੋਈ ਵੀ ਕਿਸੇ ਵੀ ਕਿਸਮ ਦੀ ਸੁੱਖਣਾ ਸੁੱਖ ਜੇ ਆਪਦੀ, ਤੇ ਦੋ ਦੁੱਧ ਦੁੱਧ ਚੜਾਉਣਾ ਪੈਂਦਾ ਜੀ ਉਹਦਾ।
ਠੀਕ ਹੈ। ਅੱਛਾ, ਦੁੱਧ ਚੜਾ ਕੇ ਜਾਣਾ ਪੈਂਦਾ, ਉਸੇ ਪਸ਼ੂ ਦਾ ਦੁੱਧ ਚੜਾ ਕੇ ਜਾਣਾ।
ਹਾਂ ਹਾਂ, ਦੁੱਧ ਚੜਾ ਕੇ ਜਾਣਾ ਪੈਂਦਾ ਜੀ। ਹਾਂ, ਉਸੇ ਪਸ਼ੂ ਦਾ ਜੀ।
ਤੇ ਦੋਸਤੋ, ਜਿਵੇਂ ਤੁਸੀਂ ਦੇਖ ਰਹੇ ਹੋ ਵੀ ਇੱਥੇ ਮਤਲਬ ਪਸ਼ੂਆਂ ਦੇ ਉੱਪਰੋਂ ਦੀ ਵੀ ਸੁੱਖਣਾ ਜੋ ਕਿ ਮਤਲਬ ਦੁੱਧ ਚੜ੍ਹਦਾਗਾ, ਨਾਗ ਦੇਵਤਾ ਦਾ ਸਪੈਸ਼ਲ ਡੇਰਾ ਇਹ। ਤਾਂ ਪਸ਼ੂ ਕਿਸੇ ਵੀ ਤਰ੍ਹਾਂ ਦਾ ਡੋਬਾ ਨਹੀਂ ਦਿੰਦੇ। ਪਸ਼ੂਆਂ ਦੇ ਵਿੱਚ ਤੁਹਾਡਾ ਸੌ ਚੋਂ ਸੌ ਪਰਸੈਂਟ ਮਤਲਬ ਮੁਨਾਫਾ ਹੀ ਹੋਊਗਾ, ਪਸ਼ੂ ਡੋਬਾ ਨਹੀਂ ਦੇ ਕੇ ਜਾਂਦੇ। ਕਈ ਵਾਰੀ ਆਪਾਂ ਜਿਵੇਂ ਦੇਖਦੇ ਹਾਂ ਪਸ਼ੂ ਖਰਾਬ ਹੋ ਜਾਂਦੇ ਆ, ਹਨਾ। ਤੇ ਬਾਈ ਜੀ, ਹੋਰ ਕਿਹੜੀ ਕਿਹੜੀਆਂ ਆਪਣੇ ਇੱਥੇ ਸੁੱਖਣਾ ਪੂਰੀਆਂ ਹੁੰਦੀਆਂ?
ਸੁੱਖਣਾ ਜੀ ਜਿਵੇਂ ਕਿਸੇ ਨੂੰ ਰਿਸ਼ਤਾ ਨਹੀਂ ਹੁੰਦਾ ਬੱਚੇ ਨੂੰ, ਉਹ ਸਿਹਰੇ ਸੁੱਖ ਜਾਂਦੇ ਆ ਜੀ, ਉਹਦੀ ਰਿਸ਼ਤਾ ਹੋ ਜਾਂਦਾ ਜੀ ਬੱਚੇ ਨੂੰ ਫਿਰ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂ,
ਮਤਲਬ ਘਰ ਦੇ ਵਿੱਚ ਕੋਈ ਵੀ ਪ੍ਰੋਬਲਮ ਹੈ,
ਕੋਈ ਵੀ ਪ੍ਰੋਗਰਾਮ ਆ ਜੀ, ਜੇ ਸਾਰੀ ਦੂਰ ਹੋ ਜਾਂਦੀ ਹੈ ਜੀ। ਹਾਂ ਹਾਂ ਜੀ, ਨਾ ਕੁਛ ਨਹੀਂ, ਬਸ ਦੁੱਧ ਚੜਾ ਕੇ ਜਾਣਾ ਪੈਂਦਾ।
ਠੀਕ ਹੈ, ਇੱਥੇ ਆ ਕੇ ਸੁੱਖਣਾ ਸੁੱਖ ਜੇ, ਕੋਈ ਰੁਪਿਆ ਨਹੀਂ ਚੜਾਉਣਾ ਪੈਂਦਾ, ਕੋਈ ਕੋਈ ਨਹੀਂ, ਸਿਰਫ ਦੁੱਧ ਚੜਾ ਕੇ ਜਾਣਾ ਪੈਂਦਾ। ਸਹੀ ਹੈ, ਆਪਦੀ ਸ਼ਰਧਾ ਦੇ
ਆਪਦੀ, ਹਾਂ, ਆਪਦੀ ਇੱਛਾ ਨਾਲ ਕੁਛ ਮਰਜ਼ੀ ਚੜਾ ਜੇ ਜੀ।
ਆਪਦੀ ਇੱਛਾ ਨਾਲ ਕੁਛ ਮਰਜ਼ੀ ਚੜਾ ਜੇ।
ਹਾਂ, ਕੁਛ ਮਰਜ਼ੀ ਚੜਾ ਜੇ ਜੀ।
ਸਹੀ, ਠੀਕ ਹੈ ਬਾਈ ਜੀ।
ਹਾਂ,
ਹੂੰ ਤੇ ਬਾਈ ਹੁਣ ਫਿਰ ਇੱਥੇ ਮਤਲਬ ਸੇਵਾ ਕੌਣ ਕਿ ਤੁਸੀਂ ਕਰਦੇ ਹੋ ਸੇਵਾ ਇੱਥੇ?
ਸੇਵਾ ਤਾਂ ਇੱਥੇ ਜਾਂ ਕੋਈ ਹੋਰ ਆ ਜਾਂਦਾ ਜੀ, ਆਂਢੀ ਗੁਆਂਢੀ। ਉਹ ਅੱਜ ਤੜਕੇ ਗੋਲਿਆ ਦੇ ਟੁਕੜੀ ਲਾਈ ਸੀਗੀ ਜੀ ਪਹਿਲਾਂ, ਕੱਲ ਕੱਲ ਪਰਸੋਂ ਦੀ ਟੁਕੜੀ ਲਾਈ ਜਾਂਦੀ ਹੈ ਜੀ, ਇਹਦੇ ਟੁਕੜੀ ਕੇ ਲਾ ਕੇ ਤੇ ਸੇਵਾ ਕਰਕੇ ਉਹ ਵਗ ਗਏ ਜੀ।
ਠੀਕ ਹੈ। ਹੂੰ ਅੱਛਾ।
ਹਾਂ,
ਤੇ ਦੋਸਤੋ ਨੋਟ ਕਰਿਓ, ਪਿੰਡ ਸੂਰਤੀਆ ਹਰਿਆਣੇ ਦੀ ਹੱਦ ਤੇ ਪੈਂਦਾ, ਪੰਜਾਬ ਹਰਿਆਣੇ ਦੀ ਹੱਦ ਤੇ ਆ, ਤੇ ਛਪੜੀ ਵਾਲਾ ਡੇਰਾ ਵੱਜਦਾ ਗਾ। ਬਹੁਤ ਹੀ ਇਤਿਹਾਸਕ ਤੇ ਪੁਰਾਣੀ ਜਗ੍ਹਾ ਗੀ, ਦੋ ਤਿੰਨ ਸੌ ਸਾਲ ਪੁਰਾਣਾ, ਦੋ ਤਿੰਨ ਸੌ ਸਾਲਾਂ ਤੋਂ ਵੀ ਜ਼ਿਆਦਾ ਪੁਰਾਣਾ ਡੇਰਾ ਹੈਗਾ। ਜੇਕਰ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਹੈ, ਘਰ ਦੇ ਵਿੱਚ ਕੋਈ ਸਮੱਸਿਆ ਪ੍ਰੋਬਲਮ ਹੈ, ਤਾਂ ਤੁਸੀਂ ਇੱਥੇ ਆ ਸਕਦੇ ਹੋ ਤੇ ਆਪਦੀ ਸ਼ਰਧਾ ਦੇ ਮੁਤਾਬਕ ਸੁੱਖਣਾ ਸੁੱਖ ਕੇ ਤਾਂ ਤੁਸੀਂ ਪੂਰੀ ਤੁਹਾਡੀ ਪੂਰੀ ਵੀ ਹੋਊਗੀ ਤੇ ਤੁਸੀਂ ਆਪਣਾ ਜੋ ਵੀ ਇੱਥੇ ਸੁੱਖਣਾ ਸੁੱਖੀ ਹੈ ਉਹ ਮਤਲਬ ਚੜਾ ਕੇ ਜਾ ਸਕਦੇ ਹੋ। ਤੇ ਦੋਸਤੋ, ਵੀਡੀਓ ਦੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ। ਬਾਈ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਜਾਣਕਾਰੀ ਦਿੱਤੀ, ਧੰਨਵਾਦ ਜੀ।
ਸੋ ਬਹੁਤ ਸ਼ੁਕਰੀਆ, ਧੰਨਵਾਦ ਜੀ।